ਔਰ ਨਾਲ ਹੀ ਨੌਂ ਤਰੀਕ ਨੂੰ ਸੰਗਰੂਰ 'ਚ ਜਿਹੜੀ ਵੱਡੀ ਕਨਵੈਨਸ਼ਨ ਕਰਨ ਜਾ ਰਹੇ ਹਾਂ, ਉੱਥੋਂ ਅਸੀਂ ਜੇਕਰ ਸਾਡੇ ਸਾਥੀ ਉਦੋਂ ਤੱਕ ਆਓਗੇ ਠੀਕ ਆ, ਨਹੀਂ ਤੇ ਉੱਥੋਂ ਅਸੀਂ ਲਾਮਬੰਦ ਕਰਾਂਗੇ ਆਪਣੇ ਸਾਥੀਆਂ ਨੂੰ। ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਅਸੀਂ ਉੱਥੇ ਸੱਦਾ ਦਿੱਤਾ ਤੇ ਅਸੀਂ ਜਿਹੜਾ ਉੱਥੋਂ ਵੱਡਾ ਸੰਘਰਸ਼ ਜਾਂ ਧਰਨਾ ਜਾਂ ਹੜਤਾਲ ਸਮੇਤ ਜਿਹੜੇ ਐਕਸ਼ਨਾਂ ਦਾ ਉੱਥੋਂ ਐਲਾਨ ਕਰਾਂਗੇ।
ਜਿਹੜੀ ਤੁਹਾਡੀ ਪਿਛਲੇ ਦਿਨੇ ਮੀਟਿੰਗ ਹੋਈ ਆ, ਉਹਦੇ 'ਚ ਕੁਝ ਨਹੀਂ ਨਿਕਲਿਆ ਸਿੱਟਾ?
ਵੇਖੋ, ਮੀਟਿੰਗਾਂ ਹੋਈ ਜਾਂਦੀਆਂ ਸਰਕਾਰ ਨਾਲ, ਮੀਟਿੰਗਾਂ ਕੋਈ ਨਹੀਂ ਮਸਲਾ ਹੱਲ ਕਰਦੇ। ਸਿੱਧੇ ਤੌਰ ਤੇ ਸਿੱਧਾ ਇਹੀ ਆ ਕਿ ਪਰਚੇ ਪਾ ਕੇ ਜਾਂ ਸਾਥੀਆਂ ਨੂੰ ਨੌਕਰੀਆਂ ਤੋਂ ਕੱਢ ਕੇ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ, ਉਹ ਸਰਕਾਰ ਦੀ ਬੁਖਲਾਹਟ ਆ।
ਅਠਾਈ ਤਰੀਕ ਨੂੰ ਸਾਡੇ ਕੋਲ ਜਿਹੜੇ ਸਾਥੀ ਸੀ, ਕਿਲੋਮੀਟਰ ਸਕੀਮ ਟੈਂਡਰ ਦਾ ਵਿਰੋਧ ਕਰ ਰਹੇ ਸਾਥੀਆਂ ਨੂੰ ਨਜਾਇਜ਼ ਤੌਰ ਤੇ ਪੁਲਿਸ ਵੱਲੋਂ ਚੱਕ ਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ। ਪੁਲਿਸ ਨੇ ਤੇ ਸਰਕਾਰ ਨੇ ਪੂਰੇ ਜ਼ੋਰ ਦੇ ਨਾਲ ਉਹ ਟੈਂਡਰ ਸਾਡੇ ਸਾਥੀਆਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਖੋਲ੍ਹ ਲਿਆ ਸੀ, ਪਰ ਸਾਡਾ ਸਰਕਾਰ ਨਾਲ ਸਮਝੌਤਾ ਹੋਇਆ ਸੀ ਕਿ ਸਾਡੇ ਜਿਹੜੇ ਜੇਲ੍ਹਾਂ 'ਚ ਬੰਦ ਸਾਥੀ ਨੇ, ਉਹਨਾਂ ਨੂੰ ਰਿਹਾ ਕਰਕੇ ਡਿਊਟੀਆਂ ਤੇ ਵਾਪਸ ਲਿਆ ਜਾਊਗਾ। ਅੱਜ ਚਾਲੀ ਦਿਨ ਬੀਤਣ ਦੇ ਬਾਵਜੂਦ ਵੀ ਸਾਡੇ ਦਸ ਸਾਥੀ ਜਿਹੜੇ ਨੇ ਸੰਗਰੂਰ ਜੇਲ੍ਹ 'ਚ ਬੰਦ ਨੇ, ਜਿਨ੍ਹਾਂ ਦੀ ਰਿਹਾਈ ਲਈ ਮੈਨੇਜਮੈਂਟ ਜਾਂ ਸਰਕਾਰ ਵੱਲੋਂ ਕੋਈ ਵੀ ਕਦਮ ਨਹੀਂ ਚੁੱਕਿਆ ਜਾ ਰਿਹਾ। ਦੇਖੋ, ਟਰਾਂਸਪੋਰਟ ਮੰਤਰੀ ਤੇ ਮੈਨੇਜਮੈਂਟ ਨੂੰ ਲੱਗਦਾ ਕਿ ਸ਼ਾਇਦ ਜਿਹੜੇ ਇਹ ਲੋਕ ਨੇ, ਇਹਨਾਂ ਨੂੰ ਦਬਾ ਲਿਆ ਗਿਆ। ਸੋ ਅੱਜ ਉਹਨਾਂ ਦਾ ਵਹਿਮ ਕੱਢਣ ਵਾਸਤੇ ਹੀ ਇਹ ਗੇਟ ਰੈਲੀਆਂ ਰੱਖੀਆਂ ਗਈਆਂ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੇ ਸਾਥੀਆਂ ਨੂੰ ਛੱਡਿਆ ਨਾ ਗਿਆ ਤੇ ਸਾਡੀਆਂ ਜਿਹੜੀਆਂ ਮੰਗਾਂ ਨੇ, ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਜਾਂ ਮੰਨਿਆ ਨਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਨਵੈਨਸ਼ਨ ਦੇ ਨਾਲ ਨਾਲ ਉੱਥੇ ਪੱਕਾ ਧਰਨਾ ਵੀ ਲਾਵਾਂਗੇ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਗੱਡੀਆਂ ਬੰਦ ਕਰਕੇ ਆਪਦੀ ਹੜਤਾਲ।
ਤੁਸੀਂ ਦੇਖ ਰਹੇ ਹੋ LATEST REPORT NEWS ਤੇ ਮੈਂ ਰੋਹਿਤ ਕੁਮਾਰ। ਅੱਜ ਆਪਾਂ ਪਹੁੰਚੇ ਲੁਧਿਆਣਾ ਦੇ ਬੱਸ ਅੱਡੇ, ਜਿਹੜੀ ਅੱਜ ਤੁਹਾਡੇ ਵੱਲੋਂ ਗੇਟ ਰੈਲੀ ਕੀਤੀ ਜਾ ਰਹੀ ਹੈ, ਕਿਉਂ ਕੀਤੀ ਜਾ ਰਹੀ ਹੈ ਤੇ ਪਹਿਲਾਂ ਆਪਣਾ ਸ਼ੁਭ ਨਾਮ।
ਦੇਖੋ, ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਪਹਿਲਾਂ ਲੰਬੇ ਸਮੇਂ ਤੋਂ ਸੰਘਰਸ਼ ਲੜਦੇ ਆ ਰਹੇ ਹਾਂ, ਪਰ ਪਿਛਲੇ ਦਿਨੀ ਸਾਡੇ ਸਾਥੀਆਂ ਤੇ ਸਰਕਾਰਾਂ ਨੇ ਗੇਟ ਰੈਲੀਆਂ ਦੇ ਮੈਸੇਜ ਤੋਂ ਹੀ ਘਰਾਂ ਤੋਂ ਚੱਕ ਕੇ ਤੇ ਧਰਨਿਆਂ ਤੋਂ ਚੱਕ ਕੇ ਨਜਾਇਜ਼ ਜਿਹੜੇ ਪਰਚੇ ਪਾਏ ਗਏ, ਜਿਹਦੇ ਕਰਕੇ ਸਾਡੀ ਜਿਹੜੀ ਹੜਤਾਲ ਸ਼ੁਰੂ ਹੋਈ, ਜਿਹਦੇ ਰੋਸ ਵਜੋਂ ਪੰਜ ਦਿਨ ਹੜਤਾਲ ਚੱਲੀ, ਜਿਹਦੇ 'ਚ ਟਰਾਂਸਪੋਰਟ ਮੰਤਰੀ ਤੇ ਆਪਣੇ ਐਮਡੀ ਪਨਬਸ ਪੀਆਰਟੀਸੀ ਸਮੇਤ ਅਧਿਕਾਰੀਆਂ ਜਿਹੜੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਫੈਸਲੇ ਹੋਏ ਸੀਗੇ ਵੀ ਸਾਥੀਆਂ ਨੂੰ ਜਿਹੜੇ ਜੇਲ੍ਹਾਂ 'ਚ ਬੰਦ ਉਹਨਾਂ ਨੂੰ ਰਿਹਾ ਕਰਾਂਗੇ, ਪਰਚੇ ਰੱਦ ਕਰਾਂਗੇ ਤੇ ਮੁਲਾਜ਼ਮਾਂ ਨੂੰ ਬਹਾਲ ਕਰਾਂਗੇ ਤੇ ਹੋਰ ਜਿਹੜੀਆਂ ਮੰਗਾਂ ਉਹ ਪੂਰੀਆਂ ਕਰਾਂਗੇ। ਪਰ ਕਿਤੇ ਨਾ ਕਿਤੇ ਸਰਕਾਰ ਆਪਣੇ ਵਾਅਦੇ ਤੋਂ ਭੱਜਦੀ ਨਜ਼ਰ ਆ ਰਹੀ ਹੈ। ਅਜੇ ਦਸ ਸਾਥੀ ਜਿਹੜੇ ਸੰਗਰੂਰ ਅੱਜ ਲਗਭਗ ਚਾਲੀ ਦਿਨ ਹੋ ਗਏ ਆ, ਅਜੇ ਤੱਕ ਜੇਲ੍ਹ 'ਚ ਬੰਦ ਆ, ਜਿਹਦੇ ਰੋਸ ਦੇ ਵਿੱਚ ਅੱਜ ਅਸੀਂ ਗੇਟ ਰੈਲੀਆਂ ਕਰਕੇ ਤੇ ਸੰਘਰਸ਼ ਦਾ ਆਗਾਜ਼ ਕੀਤਾ। ਔਰ ਨਾਲ ਹੀ ਨੌਂ ਤਰੀਕ ਨੂੰ ਸੰਗਰੂਰ 'ਚ ਜਿਹੜੀ ਵੱਡੀ ਕਨਵੈਨਸ਼ਨ ਕਰਨ ਜਾ ਰਹੇ ਹਾਂ, ਉੱਥੋਂ ਅਸੀਂ ਜੇਕਰ ਸਾਡੇ ਸਾਥੀ ਉਦੋਂ ਤੱਕ ਆਓਗੇ ਠੀਕ ਆ, ਨਹੀਂ ਤੇ ਉੱਥੋਂ ਅਸੀਂ ਲਾਮਬੰਦ ਕਰਾਂਗੇ ਆਪਣੇ ਸਾਥੀਆਂ ਨੂੰ। ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਅਸੀਂ ਉੱਥੇ ਸੱਦਾ ਦਿੱਤਾ ਤੇ ਅਸੀਂ ਜਿਹੜਾ ਉੱਥੋਂ ਵੱਡਾ ਸੰਘਰਸ਼ ਜਾਂ ਧਰਨਾ ਜਾਂ ਹੜਤਾਲ ਸਮੇਤ ਜਿਹੜੇ ਐਕਸ਼ਨਾਂ ਦਾ ਉੱਥੋਂ ਐਲਾਨ ਕਰਾਂਗੇ।
ਜਿਹੜੀ ਅੱਜ ਗੇਟ ਰੈਲੀ ਕੱਢੀ ਜਾ ਰਹੀ ਹੈ, ਕਿੰਨੇ ਟਾਈਮ ਲਈ ਕੱਢੀ ਜਾ ਰਹੀ ਹੈ ਪਹਿਲਾਂ ਤਾਂ?
ਗੇਟ ਰੈਲੀ ਦਸ ਤੋਂ ਬਾਰਾਂ ਵਜੇ ਤੱਕ ਦਾ ਸਮਾਂ ਸੀ, ਜਿਹਦੇ 'ਚ ਅਸੀਂ ਸਾਰੇ ਡਿਪੂਆਂ ਨੂੰ ਸਮਾਂ ਦਿੱਤਾ ਸੀ ਵੀ ਦੋ ਘੰਟਿਆਂ ਦੇ ਵਿੱਚ ਆਪਣੇ ਘੰਟੇ ਡੇਢ ਤੋਂ ਜਿਵੇਂ ਗੇਟ ਰੈਲੀਆਂ ਚਲਾ ਕੇ ਉਹਦੇ 'ਚ ਆਪਣੇ ਵਰਕਰਾਂ ਨੂੰ ਲਾਮਬੰਦ ਕਰਨਾ, ਆਪਣਾ ਮੈਸੇਜ ਦੇਣਾ ਸਰਕਾਰ ਨੂੰ ਚੇਤਾਵਨੀ ਦਾ ਵੀ ਅਸੀਂ ਆਪਣੀਆਂ ਮੰਗਾਂ ਲਈ ਸੰਜੀਦਾ ਵਾਂ ਤੇ ਸਾਡੀਆਂ ਮੰਗਾਂ ਨੂੰ ਹੱਲ ਕੀਤਾ ਜਾਵੇ, ਸਾਡੇ ਸਾਥੀਆਂ ਨੂੰ ਰਿਹਾ ਕਰਕੇ ਤੁਰੰਤ ਡਿਊਟੀਆਂ ਤੇ ਲਿਆ ਜਾਵੇ, ਨਹੀਂ ਤੇ ਤੁਰੰਤ ਸਾਨੂੰ ਜਿਹੜੇ ਵੱਡੇ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਊ।
ਜਿਹੜੀ ਤੁਸੀਂ ਨੌਂ ਤਰੀਕ ਨੂੰ ਕਰ ਰਹੇ ਹੋ ਕਨਵੈਨਸ਼ਨ, ਉਹਦੇ ਵਿੱਚ ਕੀ ਬੱਸਾਂ ਬੰਦ ਕੀਤੀਆਂ ਜਾਣਗੀਆਂ?
ਨਹੀਂ, ਉਹਦੇ 'ਚ ਅਸੀਂ ਆਪਣੇ ਡਿਪੂਆਂ ਤੋਂ ਆਗੂ ਵਰਕਰ ਲਾਵਾਂਗੇ, ਜਿਹੜੇ ਮਤਲਬ ਕਨਵੈਨਸ਼ਨ ਦੇ ਵਿੱਚ ਇਹ ਹੁੰਦਾ ਕਿ ਸੂਝਵਾਨ ਆਗੂਆਂ ਨੂੰ ਲਿਜਾ ਕੇ ਉੱਥੇ ਸੂਝ-ਬੂਝ ਨਾਲ ਸਮਝਾਉਣਾ ਕਿ ਆਪਾਂ ਜਿਹੜੀ ਸੰਘਰਸ਼ ਅਗਲੇ ਦੀ ਰੂਪਰੇਖਾ ਇਸ ਤਰੀਕੇ ਦੀ ਦੇਣੀ ਆ। ਉੱਥੋਂ ਅਸੀਂ ਜਿਹੜਾ ਪੱਕੇ ਧਰਨੇ ਦੀ ਵੀ ਗਾਂਹ ਰੂਪਰੇਖਾ ਦੇਣੀ ਪੈ ਸਕਦੀ ਆ ਜਾਂ ਹੜਤਾਲ ਦੀ ਵੀ ਸਾਥੀਆਂ ਨੂੰ ਦੱਸਣਾ ਪਊ, ਕਿਉਂਕਿ ਜੋ ਪਿਛਲੇ ਦਿਨੀ ਪੁਲਿਸ ਪ੍ਰਸ਼ਾਸਨ ਨਾਲ ਸਾਡੇ ਸਾਥੀਆਂ ਦਾ ਟਕਰਾਅ ਹੋਇਆ, ਅਸੀਂ ਨਹੀਂ ਚਾਹੁੰਦੇ ਵੀ ਇਹੋ ਜਿਹਾ ਟਕਰਾਅ ਹੋਵੇ। ਸਾਥੀ ਜਾਬਤੇ ਦੇ ਵਿੱਚ ਰਹਿ ਕੇ ਸੰਘਰਸ਼ ਨੂੰ ਜਿਹੜਾ ਸਫਲ ਬਣਾਉਣ।
ਜਿਹੜੀ ਤੁਹਾਡੀ ਪਿਛਲੇ ਦਿਨੀ ਮੀਟਿੰਗ ਹੋਈ ਆ, ਉਹਦੇ 'ਚ ਕੁਝ ਨਹੀਂ ਨਿਕਲਿਆ ਸਿੱਟਾ?
ਵੇਖੋ, ਮੀਟਿੰਗਾਂ ਹੋਈ ਜਾਂਦੀਆਂ ਸਰਕਾਰ ਨਾਲ, ਮੀਟਿੰਗਾਂ ਕੋਈ ਨਹੀਂ ਮਸਲਾ ਹੱਲ ਕਰਦੇ। ਸਿੱਧੇ ਤੌਰ ਤੇ ਸਿੱਧਾ ਇਹੀ ਆ ਕਿ ਪਰਚੇ ਪਾ ਕੇ ਜਾਂ ਸਾਥੀਆਂ ਨੂੰ ਨੌਕਰੀਆਂ ਤੋਂ ਕੱਢ ਕੇ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ, ਉਹ ਸਰਕਾਰ ਦੀ ਬੁਖਲਾਹਟ ਆ।
ਤੇ ਸਰ, ਮੀਟਿੰਗ ਤੋਂ ਬਾਅਦ ਜੇ ਕੋਈ ਸਿੱਟਾ ਨਾ ਨਿਕਲਿਆ ਤੇ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ?
ਵੇਖੋ, ਅਸੀਂ ਉੱਥੇ ਕਨਵਿੰਸ ਕਰਾਂਗੇ ਸਾਰੇ ਸਾਥੀਆਂ ਨੂੰ, ਕਨਵੈਨਸ਼ਨ ਦੇ ਵਿੱਚੋਂ ਫੈਸਲਾ ਲਵਾਂਗੇ, ਜਾਂ ਉੱਥੇ ਸਾਥੀਆਂ ਨੂੰ ਪਹਿਲਾਂ ਰਿਹਾ ਕਰਾਉਣ ਦੀ ਮੰਗ ਆ, ਉੱਥੇ ਧਰਨਾ ਵੀ ਪੱਕੇ ਧਰਨੇ ਦੀ ਕਾਲ ਵੀ ਦਿੱਤੀ ਜਾ ਸਕਦੀ ਆ, ਉਸ ਤੋਂ ਬਾਅਦ ਕੁਝ ਸਮਾਂ ਰੱਖਿਆ ਜਾਊਗਾ, ਜਾਂ ਹੜਤਾਲ ਕਰਨੀ ਪਊ ਤੇ ਹੜਤਾਲ ਕਰਾਂਗੇ। ਸੋ ਉਹੋ ਜਿਹਾ ਜਿਹੜਾ ਸ਼ਾਂਤਮਈ ਅੰਦੋਲਨ ਜਿਹੜਾ ਸ਼ੁਰੂ ਕਰਾਂਗੇ।
ਬਹੁਤ ਬਹੁਤ ਤੁਹਾਡਾ ਧੰਨਵਾਦ। ਹੋਰ ਆਗੂਆਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਵੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ, ਮੈਂ ਪਨਬਸ P R T C contract worker union Ludhiana depot ਦਾ ਸੀਨੀਅਰ ਮੀਤ ਪ੍ਰਧਾਨ ਆ। ਅੱਜ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਸਮੂਹ ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਪਿਛਲੇ ਦਿਨੀ ਅਠਾਈ ਤਰੀਕ ਨੂੰ ਸਾਡੇ ਕੁਝ ਜਿਹੜੇ ਸਾਥੀ ਸੀ, ਕਿਲੋਮੀਟਰ ਸਕੀਮ ਟੈਂਡਰ ਦਾ ਵਿਰੋਧ ਕਰ ਰਹੇ ਸਾਥੀਆਂ ਨੂੰ ਨਜਾਇਜ਼ ਤੌਰ ਤੇ ਪੁਲਿਸ ਵੱਲੋਂ ਚੱਕ ਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ ਸੀ। ਪੁਲਿਸ ਨੇ ਤੇ ਸਰਕਾਰ ਨੇ ਪੂਰੇ ਜ਼ੋਰ ਦੇ ਨਾਲ ਉਹ ਟੈਂਡਰ ਸਾਡੇ ਸਾਥੀਆਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਖੋਲ੍ਹ ਲਿਆ ਸੀ, ਪਰ ਸਾਡਾ ਸਰਕਾਰ ਨਾਲ ਸਮਝੌਤਾ ਹੋਇਆ ਸੀ ਕਿ ਸਾਡੇ ਜਿਹੜੇ ਜੇਲ੍ਹਾਂ 'ਚ ਬੰਦ ਸਾਥੀ ਨੇ ਉਹਨਾਂ ਨੂੰ ਰਿਹਾ ਕਰਕੇ ਡਿਊਟੀਆਂ ਤੇ ਵਾਪਸ ਲਿਆ ਜਾਊਗਾ। ਅੱਜ ਚਾਲੀ ਦਿਨ ਬੀਤਣ ਦੇ ਬਾਵਜੂਦ ਵੀ ਸਾਡੇ ਦਸ ਸਾਥੀ ਜਿਹੜੇ ਨੇ ਉਹ ਸੰਗਰੂਰ ਜੇਲ੍ਹ 'ਚ ਬੰਦ ਨੇ, ਜਿਨ੍ਹਾਂ ਦੀ ਰਿਹਾਈ ਲਈ ਮੈਨੇਜਮੈਂਟ ਜਾਂ ਸਰਕਾਰ ਵੱਲੋਂ ਕੋਈ ਵੀ ਕਦਮ ਨਹੀਂ ਚੁੱਕਿਆ ਜਾ ਰਿਹਾ।
ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ ਉਹਦੇ ਪਰ?
ਦੇਖੋ, ਟਰਾਂਸਪੋਰਟ ਮੰਤਰੀ ਤੇ ਮੈਨੇਜਮੈਂਟ ਨੂੰ ਲੱਗਦਾ ਕਿ ਸ਼ਾਇਦ ਜਿਹੜੇ ਇਹ ਲੋਕ ਨੇ ਇਹਨਾਂ ਨੂੰ ਦਬਾ ਲਿਆ ਗਿਆ। ਸੋ ਅੱਜ ਉਹਨਾਂ ਦਾ ਵਹਿਮ ਕੱਢਣ ਵਾਸਤੇ ਹੀ ਇਹ ਗੇਟ ਰੈਲੀਆਂ ਰੱਖੀਆਂ ਗਈਆਂ ਨੇ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸਿਰਫ ਆਪਣੇ ਸਾਥੀਆਂ ਦੀ ਰਿਹਾਈ ਦਾ ਇੰਤਜ਼ਾਰ ਕਰ ਰਹੇ ਸੀ, ਪਰ ਜੇਕਰ ਤੁਸੀਂ ਸਾਨੂੰ ਇਸੇ ਤਰ੍ਹਾਂ ਹੀ ਤੰਗ ਪਰੇਸ਼ਾਨ ਕਰੋਗੇ ਤਾਂ ਮਜਬੂਰਨ ਸਾਨੂੰ ਜਿਹੜਾ ਹੈਗਾ ਸੰਘਰਸ਼ ਹੋਰ ਤਿੱਖੇ ਕਰਨੇ ਪੈਣਗੇ।
ਟੋਟਲ ਮੁਲਾਜ਼ਮ ਕਿੰਨੇ ਆ ਤੁਹਾਡੇ ਜਿਹੜੇ ਇਸ ਟਾਈਮ?
ਦੇਖੋ, ਅੱਜ ਸਾਡੇ ਕੋਲੇ ਜੇ ਗੱਲ ਕਰੀਏ ਪਨਬਸ ਤੇ ਪੀਆਰਟੀਸੀ ਦੇ ਵਿੱਚ ਤਕਰੀਬਨ ਸੱਤ ਹਜ਼ਾਰ ਕੱਚਾ ਮੁਲਾਜ਼ਮ ਆ ਜਿਹੜਾ ਸੰਘਰਸ਼ਾਂ ਦੇ ਰਾਹ ਤੇ ਆ, ਤੇ ਦਸ ਮੁਲਾਜ਼ਮ ਜਿਹੜੇ ਸਾਡੇ ਨੇ ਉਹ ਸੰਗਰੂਰ ਜੇਲ੍ਹ 'ਚ ਬੰਦ ਨੇ।
ਤੇ ਉਹਨਾਂ ਰਿਹਾਈ ਲਈ ਗੱਲਬਾਤ ਚੱਲ ਰਹੀ ਹੈ ਕਿ ਨਹੀਂ?
ਦੇਖੋ, ਸਰਕਾਰ ਵੱਲੋਂ ਕੋਈ ਵੀ ਕਦਮ ਨਹੀਂ ਚੱਕਿਆ ਜਾ ਰਿਹਾ, ਸੋ ਮਜਬੂਰਨ ਸਾਨੂੰ ਜਿਹੜਾ ਹੈਗਾ ਅੱਜ ਗੇਟ ਰੈਲੀਆਂ ਤੇ ਨੌਂ ਤਰੀਕ ਨੂੰ ਆਪਣਾ ਸੰਗਰੂਰ ਜੇਲ੍ਹ ਦੇ ਬਾਹਰ ਇੱਕ ਵੱਡੀ ਕਨਵੈਨਸ਼ਨ ਕਰਕੇ ਸੰਗਰੂਰ ਦੀਆਂ ਸੜਕਾਂ ਤੇ ਰੋਸ ਮਾਰਚ ਕੀਤਾ ਜਾਵੇਗਾ।
ਅਕਾਲ ਜੀ, ਮੈਂ ਜਗਤਾਰ ਸਿੰਘ ਸੁੱਬਾ, ਜੁਆਇੰਟ ਸਕੱਤਰ, ਪੰਜਾਬ roadways PUNBUS P R T C contract worker union.
ਪਹਿਲਾਂ ਸ਼ੁਭ ਨਾਮ ਜੀ। ਅੱਜ ਗੇਟ ਰੈਲੀ ਕੱਢੀ ਗਈ, ਕੇਸ ਨੂੰ?
ਅੱਜ ਅਸੀਂ ਗੇਟ ਰੈਲੀ ਜਿਹੜੀ ਸਮੂਹ ਡਿਪੂਆਂ ਦੇ ਗੇਟਾਂ ਤੇ ਕਰ ਰਹੇ ਹਾਂ, ਕਿਉਂਕਿ ਜਿਹੜੀ ਸਾਡੀਆਂ ਸਰਕਾਰ ਦੇ ਨਾਲ ਵੱਖ-ਵੱਖ ਸਮੇਂ ਦੌਰਾਨ ਮੀਟਿੰਗਾਂ ਦੌਰਾਨ ਮੰਗਾਂ ਮੰਨੀਆਂ ਗਈਆਂ, ਨਾ ਤਾਂ ਉਹਨਾਂ ਨੂੰ ਲਾਗੂ ਕੀਤਾ ਗਿਆ, ਸਗੋਂ ਨਜਾਇਜ਼ ਜਬਰੀ ਸਾਡੇ ਮੁਲਾਜ਼ਮਾਂ ਦੇ ਪਰਚੇ ਪਾਏ ਗਏ।
ਜੁਝਾਰੂ ਸਾਥੀ ਰੋਡਵੇਜ਼ ਦੇ ਕਾਮਿਓ, ਅੱਜ ਤੁਸੀਂ ਪੂਰੇ ਪੰਜਾਬ ਦੇ ਅੰਦਰ ਕਿ ਜੋ ਆਪਣੇ ਸਾਥੀ ਅੰਦੋਲਨਕਾਰੀ ਕਿਲੋਮੀਟਰ ਸਕੀਮ ਨੂੰ ਰੱਦ ਕਰਾਉਣ ਲਈ ਜੂਝਦੇ ਸੀ, ਅੱਜ ਉਹ
ਉਹ ਪਰਚਿਆਂ ਨੂੰ ਤਿੰਨ ਸੌ ਸੱਤ ਦੀ ਧਾਰਾ ਹੇਠ ਲਾ ਕੇ ਸਾਥੀਆਂ ਨੂੰ ਹੁਣ ਤੱਕ ਜੇਲ੍ਹਾਂ ਦੇ ਵਿੱਚ ਬੰਦ ਰੱਖਿਆ ਗਿਆ ਹੈਗਾ, ਜਿਸ ਦੀ ਬਦੌਲਤ ਸਰਕਾਰ ਨਾਲ ਸਾਡਾ ਰੋਸ ਆ ਕਿ ਉਹਨਾਂ ਨੇ ਆਪ ਦੀ ਜੋ ਉਹਨਾਂ ਨਾਲ ਗੱਲਬਾਤ ਹੋਈ ਸੀ ਉਹ ਤੇ ਸਰਕਾਰ ਖਰੀ ਨਹੀਂ ਉਤਰੀ, ਜਿਸ ਕਰਕੇ ਅਸੀਂ ਅੱਜ ਗੇਟ ਰੈਲੀਆਂ ਕਰ ਰਹੇ ਹਾਂ ਤੇ ਗੇਟ ਰੈਲੀਆਂ ਦੇ ਵਿੱਚ ਐਲਾਨ ਕਰਦੇ ਹਾਂ ਕਿ ਨੌਂ ਤਰੀਕ ਨੂੰ ਅਸੀਂ ਸੰਗਰੂਰ ਵਿਖੇ ਵੱਡੀ ਬਹੁਤ ਵਿਸ਼ਾਲ ਕਨਵੈਨਸ਼ਨ ਕਰਾਂਗੇ।
ਪਿਛਲੇ ਮਹੀਨੇ ਦਸੰਬਰ ਨਵੰਬਰ ਤੋਂ ਉਹ ਜੇਲ੍ਹਾਂ 'ਚ ਬੰਦ ਕੀਤੇ ਹੋਏ ਨੇ। ਅਜੇ ਤੱਕ ਉਹਨਾਂ ਦੀ ਰਿਹਾਈ ਨਹੀਂ ਕੀਤੀ ਤੇ ਜੋ ਰਿਹਾ ਹੋਏ ਨੇ ਉਹਨਾਂ ਨੂੰ ਮਹਿਕਮਾ ਡਿਊਟੀ ਨਹੀਂ ਦਿੰਦਾ। ਉਸ ਦੇ ਖਿਲਾਫ ਤੁਸੀਂ ਆਪਣੀ ਗੇਟ ਤੇ ਰੋਸ ਰੈਲੀਆਂ ਕਰ ਰਹੇ ਹੋ।
ਕਨਵੈਨਸ਼ਨ ਦੇ ਵਿੱਚ ਅਗਲਾ ਐਲਾਨ ਵੀ ਕਰਾਂਗੇ ਜੇਕਰ ਸਾਡੇ ਸੰਗਰੂਰ ਵਾਲੇ ਸਾਥੀਆਂ ਨੂੰ ਜੇਲ੍ਹਾਂ ਤੋਂ ਬਾਹਰ ਨਾ।
ਦੂਜੇ ਨੰਬਰ ਤੇ ਇਸੇ ਮੁੱਦੇ ਨੂੰ ਲੈ ਕੇ ਕੱਲਾ ਰੋਡਵੇਜ਼ ਦੇ ਕੰਮੇ ਨਹੀਂ ਤੇ ਅੱਜ ਸਮੁੱਚੇ ਸਰਕਾਰੀ ਅਦਾਰਿਆਂ
ਤੇ ਬੱਸਾਂ ਬੁੱਸਾਂ ਦੀ ਸਰਵਿਸ ਚੱਲਦੀ ਰਹੇਗੀ ਕਿ ਬੰਦ ਹੋ ਜਾਏਗੀ?
ਬਿਲਕੁਲ ਜੀ, ਫਿਲਹਾਲ ਬੱਸ ਸਰਵਿਸ ਚੱਲਦੀ ਆ।
ਦਾ ਨਿੱਜੀਕਰਨ ਕੀਤਾ ਜਾ ਰਿਹਾ।
ਅੱਜ ਸਿਰਫ ਗੇਟ ਰੈਲੀ ਹੈ ਇੱਕ ਸਰਕਾਰ ਨੂੰ ਇੱਕ ਚੇਤਾਵਨੀ ਦੇਣ ਦੇ ਲਈ।
ਇਹ ਹਮਲਾ ਬਹੁਤ ਤਿੱਖਾ ਤੇ ਵੱਡਾ ਹਮਲਾ ਕੀਤਾ ਹੋਇਆ, ਜਿਹਦੇ ਬਦੌਲਤ ਅੱਜ ਸਾਡੇ ਪੰਜਾਬ ਦੀਆਂ ਨੱਬੇ ਦੇ ਕਰੀਬ ਜਥੇਬੰਦੀਆਂ, ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ, ਪਿੰਡਾਂ ਦੀਆਂ ਮਜ਼ਦੂਰ ਜਥੇਬੰਦੀਆਂ, ਫੈਕਟਰੀਆਂ ਦੀਆਂ ਸਾਂਝੀ ਮਜ਼ਦੂਰਾਂ ਜਥੇਬੰਦੀਆਂ, ਜਿੰਨੇ ਠੇਕਾ ਭਰਤੀ ਮੁਲਾਜ਼ਮ ਨੇ, ਠੇਕਾ ਮੁਲਾਜ਼ਮ ਸੰਘਰਸ਼
ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੇ ਸਾਥੀਆਂ ਨੂੰ ਛੱਡਿਆ ਨਾ ਗਿਆ ਤੇ ਸਾਡੀਆਂ ਜਿਹੜੀਆਂ ਮੰਗਾਂ ਨੇ, ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਜਾਂ ਮੰਨਿਆ ਨਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਨਵੈਨਸ਼ਨ ਦੇ ਨਾਲ ਨਾਲ ਉੱਥੇ ਪੱਕਾ ਧਰਨਾ ਵੀ ਲਾਵਾਂਗੇ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਗੱਡੀਆਂ ਬੰਦ ਕਰਕੇ ਆਪਦੀ ਹੜਤਾਲ ਵੀ ਕਰਾਂਗੇ।
ਜੇ ਤੁਸੀਂ ਗੱਡੀਆਂ ਬੰਦ ਕਰਦੇ, ਕਿਤੇ ਨਾ ਕਿਤੇ ਆਮ ਪਬਲਿਕ ਪਰੇਸ਼ਾਨ ਹੁੰਦੀ ਹੈ, ਉਹਦਾ ਕੀ
ਮੋਰਚੇ 'ਚ ਉਹ ਵੀ ਸਾਰੀਆਂ, ਤੇ ਇਸ ਤੋਂ ਬਿਨਾਂ ਨੌਜਵਾਨ ਤੇ ਵਿਦਿਆਰਥੀ ਜਥੇਬੰਦੀਆਂ, ਉਹ ਜਥੇਬੰਦੀਆਂ ਇੱਕ ਮੰਚ ਤੇ ਇਕੱਠੇ ਹੋ ਕੇ ਇਹ ਅਕਾਲ ਤਖਤ ਦੇ ਸਾਹਮਣੇ ਨੀਤੀਆਂ ਨੂੰ, ਨਿੱਜੀਕਰਨ ਦੀ ਨੀਤੀਆਂ ਨੂੰ ਰੱਦ ਕਰਾਉਣ ਵਾਸਤੇ ਉਹ ਲੜਾਈ ਨੂੰ ਮੈਦਾਨਾਂ ਵਿੱਚ ਆਈਆਂ ਨੇ।
ਅਸੀਂ ਆਮ ਪਬਲਿਕ ਦੇ ਲਈ ਹੀ ਲੜਾਈ ਲੜ ਰਹੇ ਹਾਂ, ਕਿਉਂਕਿ ਆਮ ਪਬਲਿਕ ਨੂੰ ਸਫਰ ਸਹੂਲਤ ਲਈ ਬੱਸਾਂ ਚਾਹੀਦੀਆਂ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਆ ਰਹੇ ਹਾਂ ਕਿ ਵਿਭਾਗ ਦੀਆਂ ਆਪਦੀਆਂ ਬੱਸਾਂ ਪਾਈਆਂ ਜਾਣ, ਤੇ ਅੱਜ ਹਾਲਾਤ ਇਹ ਪੈਦਾ ਹੋ ਗਏ ਕਿ ਸਰਕਾਰ ਸਾਡਾ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਸਾਡਾ ਫ੍ਰੀ ਸਫਰ ਸਹੂਲਤ ਦਾ, ਉਹ ਸਰਕਾਰ ਦੇ ਕੇ ਰਾਜੀ ਨਹੀਂ, ਤੇ ਸਰਕਾਰ ਕਿਲੋਮੀਟਰ ਸਕੀਮ ਦੀਆਂ ਬੱਸਾਂ ਹੋਰ ਵਿਭਾਗ ਦੇ ਵਿੱਚ ਪਾ ਕੇ ਵਿਭਾਗਾਂ ਨੂੰ ਖਤਮ ਕਰਨਾ ਚਾਹੁੰਦੀ ਆ।
ਇਹ ਹਮਲਾ ਕੱਲਾ ਇੱਕ ਮਹਿਕਮੇ ਤੇ ਨਹੀਂ, ਸਮੁੱਚੇ ਸਰਕਾਰੀ ਅਦਾਰਿਆਂ ਦੇ ਉੱਤੇ ਹਮਲਾ, ਸਮੁੱਚੇ ਲੋਕਾਂ ਦੇ ਹੁਕਮ ਦੀ ਜਬਰ। ਤੇ ਇਹੀ ਕਾਰਨ ਕਿ ਪਿਛਲੀ ਗੱਲ ਦੋ ਹਜ਼ਾਰ ਪੱਚੀ ਲੈ ਕੇ ਆਏ ਨੇ ਕਿਸਾਨਾਂ ਦੀ ਤਬਾਹ ਕਰਨ ਵਾਸਤੇ ਬੀਜ ਵੇਲੇ ਲੈ ਕੇ ਆਏ ਨੇ।
ਤੇ ਜਿਹੜੀਆਂ ਸਾਡੀਆਂ ਹੁਣ ਵੀ ਬੱਸਾਂ ਖੜੀਆਂ ਨੇ, ਤੁਸੀਂ ਝਾਤ ਮਾਰ ਲਿਓ ਡਿਪੂਆਂ ਦੇ ਵਿੱਚ, ਇਹ ਬੱਸਾਂ ਕੋਈ ਟਾਇਰ ਕਿੰਨੀਓ, ਕੋਈ ਸਪੇਅਰ ਪਾਰਟ ਕਿੰਨੀਓ, ਕੋਈ ਹੋਰ ਛੋਟੇ-ਮੋਟੇ ਕੰਮ ਪਿੱਛੇ ਅੰਦਰ ਖੜੀਆਂ ਨੇ।
ਉਹ ਸਾਡੇ ਪਹਿਲੇ ਸੰਘਰਸ਼ ਦੀ ਆਵਾਜ਼ ਨਾਲ ਭਾਵੇਂ ਉਹ ਮੌਕੇ ਤੇ ਜੋ ਸਾਨੂੰ ਆਪਣਾ ਸੈਸ਼ਨ ਸੀ, ਉਹ ਸਰਕਾਰ ਲਿਆ ਨਹੀਂ ਸਕੀ, ਕਿਉਂਕਿ ਜਥੇਬੰਦੀਆਂ ਨੇ ਫੈਸਲਾ ਕੀਤਾ ਸੀ ਕਿ ਜਦੋਂ ਤੁਸੀਂ ਇਹ ਬਿੱਲ ਨੂੰ ਕਾਨੂੰਨ ਬਣਾਓਗੇ ਤਾਂ ਅਸੀਂ ਉਸੇ ਦਿਨ ਪੰਜਾਬ ਤੋਂ ਕਾਲਾ ਦਿਨ ਮਨਾਵਾਂਗੇ।
ਸੋ ਬੇਨਤੀ ਆ ਵੀ ਇਹਨਾਂ ਬੱਸਾਂ ਦੇ ਲਈ ਇਹਨਾਂ ਬੱਸਾਂ ਦੇ ਲਈ ਸਪੇਅਰ ਪਾਰਟ ਮੁਹੱਈਆ ਕਰਾਇਆ ਜਾਵੇ ਤੇ ਆਮ ਜਨਤਾ ਨੂੰ ਹੋਰ ਸਫ਼ਰ ਸਹੂਲਤ ਦਿੱਤਾ ਜਾਵੇ, ਤੇ ਜਿਹੜੀ ਸਾਡੀ ਰਾਹੀਂ ਆਮ ਜਨਤਾ ਨੂੰ ਮੁਸ਼ਕਲ ਆਉਣੀ ਆ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ, ਪਰ ਅਸੀਂ ਇਹ ਲੜਾਈ ਆਮ ਜਨਤਾ ਦੇ ਲਈ ਹੀ ਲੜ ਰਹੇ ਹਾਂ।
ਉਹ ਚਾਹੇ ਟੋਲ ਪਲਾਜ਼ੇ ਕੰਮ ਕਰਦੇ ਆ।
ਠੀਕ ਹੈ।